ਸੱਪ ਕੱਢਿਆ ਪਟਾਰੀ ਚੋਂ, ਸੱਪ ਦੇ ਦੰਦ ਤਾਂ ਪਹਿਲੇ ਕੱਢੇ ਹੁੰਦੇ ਆ, ਹਨਾ?
ਹਾਂ।
ਉਹਨੇ ਐਂ ਕਰਨਾ, ਇਹ ਆ ਦੇਖਣ ਮੈਂ ਦਿਖਾ,
ਨਹੀਂ, ਅਸੀਂ ਸਮਝ ਗਏ, ਪਰ ਉਹ ਤੁਸੀਂ ਕੱਢ ਨਾ ਲਿਓ ਤੁਸੀਂ ਮਹਾਰਾਜ, ਰਹਿਣ ਦਿਓ, ਇਦਾਂ ਹੀ ਠੀਕ ਹੈ।
ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਦਿਖਾਉਣਾ ਕਰਕੇ। ਇਹ ਆ ਦੇਖੋ ਜੀ, ਆ ਬਲੱਡ ਆ ਗਿਆ ਨਾ ਮੇਰੇ ਉਰੇ, ਮੜਾ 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 ਆ ਗਿਆ ਨਾ।
ਹਾਂ। ਹਾਂ, ਅੱਛਾ, ਇਹਨੂੰ ਕਹਿ ਦੇਣਾ ਵੀ ਆਹ ਡੰਗ ਗਿਆ।
ਇਹ ਆ ਦੰਦ ਮਾਰੇ ਜੀ, ਦੰਦ ਮਾਰੇ ਸੱਪ ਨੇ, ਦੰਦ ਮਾਰੇ ਮੇਰੇ, ਆ ਦੇਖੋ ਜੀ ਦੰਦ ਮਾਰੇ, ਆ ਗਿਆ ਨਾ ਬਲੱਡ ਮੇਰੇ ਇੱਥੇ, ਹੈ ਨਾ?
ਹਾਂ ਹਾਂ ਹਾਂ। ਹਾਂ, ਤੁਸੀਂ ਤਾਂ ਜਮਾ ਹੀ ਉਦਾਂ ਹੀ ਬਣਾਤਾ।
ਹਾਂ ਹਾਂ ਹਾਂ, ਆ ਦੇਖ ਬਲੱਡ ਆ ਗਿਆ ਨਾ ਮੇਰੇ।
ਹਾਂ।
ਤਾਂ ਉਹ ਤੋਂ ਬਾਅਦ ਦੰਦ ਮਾਰਿਆ ਜੀ ਸੱਪ ਨੇ। ਉਹ ਲਿਆਓ ਬਈ ਜੋ ਦਾਨ ਦੇਣਾ ਲਿਆਓ, ਬੱਚਾ ਕਿੱਥੋਂ ਜਾਨ ਲਿਆਓ, ਉਹ ਮੇਰੀ ਜਾਨ ਬਣੀ ਏ, ਆਹ ਲੜ ਗਿਆ ਸੱਪ, ਲੜ ਗਿਆ, ਮੈਨੂੰ ਖੱਟ ਗਿਆ ਕੋਬਰਾ, ਹਨਾ?
ਹੂੰ।
ਉਹ ਤੋਂ ਉਹ ਪੁੱਤਰਾ ਮਣਕਾ ਲਿਆ ਕੱਢ, ਜਿਹੜਾ ਨਾਲ ਸਾਥੀ ਹੁੰਦਾ ਹੈ ਨਾ।
ਹਾਂ।
ਉਹ ਤੇ ਬਾਅਦ ਫਿਰ ਮਣਕਾ ਲਿਆ, ਇਹ ਆਲਾ ਚਿਪ ਗਿਆ ਰੇ।
ਅੱਛਾ, ਇਹ ਵੀ ਸੁਣ ਲਓ ਹੁਣ।
ਹਾਂ,
ਇਹ ਕਹਿੰਦੇ ਕਿ ਜੇ ਮਣਕਾ ਰੱਖਤਾ, ਜੇ ਤਾਂ ਸੱਪ ਲੜਿਆ ਜ਼ਹਿਰ ਹੈ ਤਾਂ ਤਾਂ ਇਹ ਚਿਪਕ ਗਿਆ, ਜੇ ਚਿਪਕਿਆ ਨਾ ਤਾਂ ਵੀ ਹੈ ਨਹੀਂ ਜ਼ਹਿਰ।
ਮੈਂ ਕਿਹਾ ਮੈਂ ਕਿਹਾ ਬਿਨਾਂ ਸੱਪ ਲੜੇ ਜੇਬ ਦੇ ਨੇ ਤੁਹਾਡੇ ਹੁਣੇ ਜੇਬ।
ਅੱਛਾ। ਆ ਨਹੀਂ, ਹੁਣ ਤੁਹਾਡੇ ਕਿਹੜੇ ਲੜਿਆ, ਚਿਪਕ ਜੂ ਤੁਹਾਡੇ ਇਹ?
ਮੈਂ ਕਿਹਾ ਵੀ ਉਹ ਜਿਹੜੀ ਗੱਲ ਕਰਦੇ ਬੰਗਾਲੇ ਜਿਹੜੇ ਹੁੰਦੇ ਆ, ਜਿਹਨੂੰ ਮਣਕਾ ਚੇਪਣ ਆਉਂਦਾ ਗਰੀਬਾਂ ਨੂੰ,
ਹਾਂ, ਠੀਕ ਹੈ।
ਜਿਹੜੇ ਗਰੀਬ ਲੋਕ ਹੁੰਦੇ ਆ, ਮਾਤਰ ਭਾਈ ਹੁੰਦੇ ਆ, ਵੀ ਇਹਨੇ ਬਚਾਉਣੀ ਆ ਉਹਨਾਂ ਨੇ ਚੇਪਤਾ।
ਹਾਂਜੀ।
ਮੈਂ ਬੰਗਾਲੇ ਨੂੰ ਇੱਕ ਇੱਕ ਹਲੇ ਗਾਲਾਂ ਕੱਢਣਗੇ ਮੈਨੂੰ।
ਨਹੀਂ, ਇਹ ਜੇ ਤਾਂ ਚੱਕੀ ਫਿਰਦੇ ਹੁੰਦੇ ਉਹ ਪਿੰਡਾਂ 'ਚ, ਕਹਿੰਦੇ ਵੀ ਵੀ ਸਾਡੇ ਕੋਲ ਮਣਕਾ ਜੀ, ਲੈ ਲਓ।
ਮੈਂ ਕਿਹਾ ਨਹੀਂ ਵੀਰ ਜੀ, ਬੰਗਾਲੇ ਗਾਲਾਂ ਕੱਢਣਗੇ ਮੈਨੂੰ ਵੀ ਸਾਡੀ ਰੋਟੀ ਤੇ ਲੱਤ ਮਾਰੀ ਇਹਨਾਂ ਨੇ, ਹਨਾ?
ਹਾਂ।
ਪਰ ਜ਼ਿੰਦਗੀ ਮੰਨ ਕੇ ਚਲੋ ਜੇ ਕਿਸੇ ਨਾਲ ਮੰਨ ਸੱਪ ਲੜ ਗਿਆ ਨਾ, ਤੁਸੀਂ ਮਣਕਾ ਦੇ ਗਏ, ਮਣਕਾ ਦੇ ਗਏ, ਸੱਪ ਲੜ ਗਿਆ, ਆ ਗਿਰ ਗਿਆ ਥੱਲੇ, ਨਹੀਂ ਗਿਰਿਆ, ਚਿਮੜ ਗਿਆ ਨਾ,
ਨਹੀਂ, ਪਰ ਵਹਿਮ ਚੋਂ ਤਾਂ ਕੱਢਣਾ ਚਾਹੀਦਾ ਨਾ। ਹਾਂ। ਹਾਂ। ਹੂੰ। ਹਾਂ, ਬਸ ਇੱਥੇ ਹੀ ਉਹਨਾਂ ਨੇ ਕਹਿ ਦੇਣਾ ਵੀ ਜ਼ਹਿਰ ਹੈ ਜੀ, ਦੇਖੋ ਚਿੰਬੜ ਗਿਆ।
ਆ ਚਿਮੜ ਗਿਆ ਪੁੱਤਰ, ਹਾਏ ਹਾਏ ਹਾਏ। ਫਿਰ ਇਹਨੂੰ ਪਤਾ ਕੀ ਕਰਨਾ, ਇਹਨੂੰ ਆ ਦੇਖ ਬਾਈ, ਆ ਦੇਖ ਮਾੜਾ ਜਿਹਾ ਆ ਕੇ ਹਿਲਾ ਕੇ ਦੇਖ ਵੀਰੇ, ਆ ਦੇਖ ਆ ਕੇ ਹਿੱਲਦਾ ਕਿਤੇ ਮਾੜਾ ਮੋਟਾ ਹਿੱਲਦਾ ਕਿਤੇ, ਆ ਦੇਖ ਤੂੰ ਦੱਸ ਬਾਈ ਹਿੱਲਦਾ ਕਿਤੇ?
ਹੂੰ। ਹਾਂ। ਅੱਛਾ, ਇਹ ਹਿੱਲਦਾ ਨਹੀਂ। ਹਾਂ।
ਚਿਪਕ ਗਿਆ।
ਨਹੀਂ, ਹਿੱਲਦਾ ਨਹੀਂ ਇਹ ਬੜਾ।
ਸੱਚ ਦੱਸੀ ਕਸਮ ਆ।
ਨਾ ਨਾ, ਸੱਚੀ ਕਹਿ ਰਿਹਾ ਮੈਂ ਤਾਂ, ਚਿਪਕ ਗਿਆ ਨਾਲ ਇਹ ਤਾਂ ਜਿਵੇਂ ਗੂੰਦ ਲਾਈ ਹੁੰਦੀ ਹੈ ਤੁਸੀਂ।
ਹਾਂ, ਇਹਨੇ ਉਹਦੇ ਗੁੱਠੀ ਦਾ ਟਾਂਕਾ ਲਾਇਆ ਉਹਦੇ ਨਾਲ, ਬਸ ਆ ਵੱਜ ਗਿਆ, ਡੰਗ ਵੱਜ ਗਏ ਜੀ ਮੇਰੇ, ਹਨਾ? ਇਹ ਪਖੰਡ
ਹੂੰ। ਇਹਦੇ 'ਚ ਫਿਰ ਇਨਬਿਲਡ ਕੋਈ ਐਸੀ ਚੀਜ਼ ਹੈ ਜਿਹੜੀ ਚਿਪਕ ਜਾਂਦਾ ਇਹ, ਜਾਂ ਖੂਨ ਬਲੱਡ ਨਾਲ ਚਿਪਕ ਗਿਆ?
ਕਾਹਨੂੰ ਬਲੱਡ ਚੱਕਣਾ ਹੁੰਦਾ ਵੀਰਿਆ।
ਉਹੀ ਚਿੰਬੜ ਜਾਂਦਾ।
ਅੱਗੇ ਚਲੀਏ, ਠੀਕ ਹੈ ਜੀ।
ਹੂੰ।
ਤਾਂ ਇਹ ਸਭ ਝੂਠ ਦੀ ਪੰਡ ਆ, ਕੋਈ ਫਾਇਦਾ ਇਸ ਗੱਲ ਦੇ ਵਿੱਚ, ਕਿਉਂਕਿ ਜਿਹਦਾ ਅਠਾਰਾਂ ਸਾਲ ਦਾ ਮੁੰਡਾ ਮਰਿਆ, ਮੰਨ ਲਓ ਗੁੱਗਾ ਮਾੜੀ ਚਲੇ ਗਏ ਤੁਸੀਂ, ਬਾਬੇ ਨੇ ਝਾੜ ਫੂਕ ਕਰੀ ਕਰੀ, ਜਿਹਦੇ ਬਾਪ ਦੇ ਅਰਥ ਜਾਂਦੀ ਹੈ ਉਰੇ ਮੋਢੇ ਤੇ ਅਠਾਰਾਂ ਸਾਲ ਦੀ, ਅਠਾਈ ਸਾਲ ਦੇ ਮੁੰਡੇ ਦੀ, ਜਾਂ ਮੁੰਡਾ ਨਹੀਂ ਵਿਆਹਿਆ ਕਿਸੇ ਦਾ, ਪੈਂਤੀ ਸਾਲ ਦਾ ਮੰਨ ਲਓ, ਹੈ ਨਾ, ਜਿਵੇਂ ਦਾ ਮੂੰਹ ਵਿੱਚ ਝਾੜੀ ਪਾ ਦਈਏ, ਉਹਦੀ ਗੋਦ ਨਹੀਂ ਕੱਢਦੀ ਬਾਪ ਦੇ, ਉਸ ਟਾਈਮ ਉਹਦਾ ਹਾਲ ਇਹ ਹੁੰਦਾ ਜਿਹਦਾ ਜਵਾਨ ਪੁੱਤ ਮਰਦਾ ਹੈ।
ਹੂੰ। ਹਾਂ। ਹਾਂ। ਹੂੰ। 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 ਹਾਂ। ਹੂੰ। ਬਿਲਕੁਲ। ਹਾਂ।
ਝਾੜ ਫੂਕ ਕਰਨ ਵਾਲੇ ਦਾ ਕੀ ਮਤਲਬ? ਤੂੰ ਕਹਿ ਵੀ ਝਾੜ ਫੂਕ ਕਰੀ ਆ ਬਾਈ ਜੀ, ਹੁਣੇ ਚੱਲ ਹਸਪੀਟਲ।
ਹੂੰ।
ਹੂੰ, ਝਾੜਾ ਗਲਤ ਆ।
ਝਾੜਾ ਕਿਹਨੂੰ ਕਹਿੰਦੇ?
ਪਰ ਬਹੁਤ ਵੱਡਾ ਬਾਬਾ ਜੀ ਅੰਧ ਵਿਸ਼ਵਾਸ ਹੈ ਗੁੱਗਾ ਮਾੜੀਆਂ ਤੇ ਲੋਕਾਂ ਦਾ, ਲੋਕ ਮੰਨਦੇ ਹੀ ਨਹੀਂ।
ਨਹੀਂ ਨਹੀਂ ਝਾੜਾ ਨਹੀਂ, ਪੰਜਾਬੀ ਦੀ ਭਾਸ਼ਾ ਝਾੜਾ ਕਿਹਨੂੰ ਕਹਿੰਦੇ ਆਪਾਂ? ਨਹੀਂ ਨਹੀਂ ਵੀਰੇ, ਝਾੜਾ ਕਿਹਨੂੰ ਕਹਿੰਦੇ ਪੰਜਾਬੀ ਦੀ ਭਾਸ਼ਾ ਇੱਕ?
ਹੂੰ।
ਵੀ ਮੈਂ ਟੱਟੀ ਟੱਟੀ ਜਾ
ਹਥੌਲਾ ਕਹਿੰਦੇ ਜਿਵੇਂ।
ਕੰਡਾ।
ਟੱਟੀ ਜਾ ਕੇ ਆਇਆ ਮੈਂ, ਹਾਂ ਲੈਟਰਿੰਗ ਦਾ ਗੁੱਸਾ ਲੋਕ ਠੀਕ ਮੰਨਣਗੇ ਨਾ, ਟੱਟੀ ਜਾ ਕੇ ਆਇਆ ਮੈਂ, ਉਹਨੂੰ ਝਾੜਾ ਕਹਿੰਦੇ।
ਅੱਛਾ। ਹਾਂ। ਹਾਂ।
ਆ ਲੈ ਹੁਣ ਵੀ ਗਿਰ ਗਿਆ ਤਾਂ
ਨਹੀਂ ਗਿਰਦਾ। ਹਾਂ।
ਇਹਨੂੰ ਫਿਰ ਕੀ ਕਰ ਇਹਨੂੰ ਇਹਨੂੰ ਕੀ ਕਰਨਾ ਇਹਨੂੰ ਕੀ ਕਰਨਾ ਫਿਰ ਆਪਾਂ ਨੇ?
ਮਤਲਬ ਇਹ ਮਣਕੇ ਵਾਲਾ ਤਾਂ ਸਾਰਾ ਪਖੰਡ ਆ। ਹੂੰ।
ਇਹਨੂੰ ਪਹਿਲਾਂ ਹੀ ਨਿੰਬੂ ਦੇ ਸੱਤ ਤੇ ਮੈਂ ਧੋ ਲੈਣਾ, ਨਿੰਬੂ ਦਾ ਸੱਤ ਲੈਣਾ, ਇਹਨੂੰ ਧੋ ਲੈਣਾ।
ਹੂੰ।
ਠੀਕ ਆ ਜੀ।
ਹੂੰ।
ਲਿਆ ਪੁੱਤਰ ਓਏ, ਉਥੋਂ ਲਿਆ ਲੱਸੀ ਕੱਚੀ ਲਿਆ, ਮੜਾ ਧੋ ਕੇ ਵੇਖੀਏ।
ਅੱਛਾ।
ਇਹਨੂੰ ਧੋਣਾ ਫਿਰ ਹੈ ਨਾ, ਨਿੰਬੂ ਦੇ ਸੱਤ ਨੇ ਉਹ ਕੱਚੀ ਲੱਸੀ ਪਾੜ ਦਿੰਦੇ।
ਪਰ ਜੇ ਮਣਕਾ ਹੈ ਨਹੀਂ ਤੇ ਫਿਰ ਹੈ ਕੀ ਹੈ ਇਹ?
ਓਏ
ਕੁਛ ਤਾਂ ਹੋਊਗਾ ਨਾ।
ਦੱਸ ਦਾਂਗੇ, ਮੈਂ ਕਿਹਾ ਅਗਲੀ ਵਾਰੀ ਦੱਸ ਦਾਂਗੇ।
ਉਹ ਗਿੱਦੜ ਸਿੰਘੀ,
ਇਹ ਗਿੱਦੜ ਸਿੰਘੀ ਹੁੰਦੀ ਹੈ।
ਗਿੱਦੜ
ਆਹ ਗਿੱਦੜ ਸਿੰਘੀ।
ਉਹਦਾ।
ਸਿੰਘੀ ਉਹ।